ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਤੇ ਪ੍ਰੋਗਰਾਮ Gallan Batan ਲੈ ਕੇ ਇੱਕ ਵਾਰੀ ਫੇਰ ਤੁਹਾਡੇ ਰੂਬਰੂ ਹਾਂ। ਅੱਜ ਇੱਕ ਹੋਰ ਬੜਾ ਸੁਰੀਲਾ ਗਾਇਕ ਤੁਹਾਡੇ ਰੂਬਰੂ ਕਰਾਂਗੇ ਫਰੀਦਕੋਟ ਏਰੀਏ ਦੇ ਵਿੱਚੋਂ, ਜਿਨ੍ਹਾਂ ਦੇ ਗੀਤ ਤੁਸੀਂ ਕੁਝ ਸੁਣੇ ਆ, ਕੁਝ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਸਰਗਰਮ ਨੇ, ਹੋਰ ਗੀਤ ਤੁਸੀਂ ਨਵੇਂ ਵੀ ਸੁਣੋਗੇ ਉਹਨਾਂ ਦੇ। ਮੇਰੀ ਮੁਰਾਦ ਆ ਸੁਰੀਲਾ ਗਾਇਕ Shamsher Bhana, ਉਹਨਾਂ ਦਾ ਕਰਦੇ ਸਵਾਗਤ ਤੇ ਫਿਰ ਕਰਦੇ ਹਾਂ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ?
ਬਹੁਤ ਵਧੀਆ ਜੀ।
ਅੱਜ ਕੱਲ੍ਹ ਫਿਰ ਕੀ ਕੀ ਚੱਲ ਰਿਹਾ? ਥੋੜ੍ਹਾ ਬਹੁਤਾ ਸਰਗਰਮ ਹੋ ਜਾਂ ਥੋੜ੍ਹੀ ਚੁੱਪ ਵੱਟੀ ਹੋਈ ਹੈ?
ਨਹੀਂ ਜੀ, ਬਿਲਕੁਲ ਸਰਗਰਮ ਹੈ।
ਅੱਛਾ।
ਹਾਂਜੀ।
ਸਾਡੇ ਦਰਸ਼ਕਾਂ ਨੂੰ ਇਹ ਦੱਸ ਦਿਓ ਵੀ ਤੁਹਾਡਾ ਏਰੀਆ ਕਿਹੜਾ, ਪਿੰਡ ਕਿਹੜਾ? ਮੈਂ ਵੈਸੇ ਜ਼ਿਕਰ ਕਰਦਾ ਫਰੀਦਕੋਟ ਦਾ, ਬਾਬਾ ਫਰੀਦ ਜੀ ਦੀ ਧਰਤੀ ਦਾ, ਤੇ ਤੁਸੀਂ ਆਪਣੀ ਜ਼ੁਬਾਨ ਤੋਂ ਦੱਸ ਦਿਓ।
ਹਾਂਜੀ, ਹਾਂਜੀ। ਮੇਰਾ ਪਿੰਡ ਭਾਣਾ ਹੈ।
ਜੀ।
ਤੇ ਫਰੀਦਕੋਟ ਜ਼ਿਲ੍ਹੇ ਦਾ ਮਤਲਬ ਵਸਨੀਕ ਹਾਂ ਮੈਂ।
ਠੀਕ ਹੈ।
ਅੱਜ ਕੱਲ੍ਹ ਜਿਹੜੀ ਮੇਰੀ ਰਿਹਾਇਸ਼ ਹੈ, ਉਹ ਫਰੀਦਕੋਟ ਵਿਖੇ ਹੈ।
ਫਰੀਦਕੋਟ ਵਿਖੇ।
ਹਾਂਜੀ।
ਤੇ ਤੁਸੀਂ ਆਪਣੇ ਪਿੰਡ ਨੂੰ ਆਪਣਾ ਤਖੱਲਸ ਬਣਾਇਆ ਹੋਇਆ ਹੈ ਨਾ?
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ, ਬਿਲਕੁਲ।
ਜਿਹੜਾ ਤੁਸੀਂ ਉਹ ਜੋੜਿਆ।
ਹਾਂਜੀ, ਹਾਂਜੀ।
ਤੇ ਇਹ ਗਾਇਕੀ ਦੀ ਚੇਟਕ ਫਿਰ ਜਿਵੇਂ ਸਾਰੇ ਕਹਿੰਦੇ ਹੁੰਦੇ ਵੀ ਬਚਪਨ ਤੋਂ ਹੀ ਆ, ਤੁਹਾਨੂੰ ਵੀ ਉਦਾਂ ਹੀ ਆ?
ਹਾਂਜੀ, ਬਿਲਕੁਲ, ਬਿਲਕੁਲ, ਬਚਪਨ ਤੋਂ ਸੀ।
ਅੱਛਾ ਜੀ।
ਛੋਟੇ ਹੁੰਦੇ ਮੈਨੂੰ ਗਾਉਣ ਦਾ ਸ਼ੌਂਕ ਸੀਗਾ।
ਜੀ।
ਤੇ ਕੁਲਦੀਪ ਮਾਣਕ, ਮਾਣਕ ਸਾਹਿਬ ਦੇ ਮੈਂ ਮਾਂ ਹੁੰਦੀ ਹੈ ਮਾਂ ਦੁਨੀਆ ਵਾਲਿਓ।
ਵਾਹ।
ਤੇ ਦਿਲਸ਼ਾਦ ਅਖਤਰ।
ਕਿਆ ਬਾਤ।
ਮੈਂ ਉਹਨਾਂ ਦਾ ਬਹੁਤ ਸਾਰਾ ਫੈਨ ਸੀਗਾ।
ਜੀ, ਜੀ, ਜੀ।
ਬਾਕੀ ਮੇਰੇ ਬਾਰ ਦੇ ਸਾਹਮਣੇ, ਮੇਰੇ ਘਰ ਦੇ ਸਾਹਮਣੇ ਗੁਰਦੁਆਰਾ ਸਾਹਿਬ ਸੀਗਾ।
ਅੱਛਾ।
ਮੈਂ ਬਚਪਨ ਤੋਂ ਹੀ ਉੱਥੇ ਪੜ੍ਹਦਾ ਰਿਹਾ, ਗੁਰਬਾਣੀ ਪੜ੍ਹਦਾ ਰਿਹਾ, ਸੇਵਾ ਕਰਦਾ ਰਿਹਾ। ਤੇ ਮੈਨੂੰ ਉੱਥੋਂ ਬਸ ਹੌਲੀ ਹੌਲੀ ਗਾਉਣ ਦਾ ਮੈਨੂੰ ਸ਼ੌਂਕ ਹੋ
ਪੜ੍ਹਨ ਦੀ ਗੱਲ ਕੀਤੀ ਤੁਸੀਂ, ਇਹ ਫਿਰ ਪੜ੍ਹਾਈ ਸਾਰੀ ਪਿੰਡੋਂ ਹੀ ਕੀਤੀ?
ਹਾਂ, ਬਿਲਕੁਲ ਜੀ, ਬਿਲਕੁਲ, ਪੜ੍ਹਾਈ ਪਿੰਡ ਕੀਤੀ।
ਕਿੱਥੋਂ ਤੱਕ ਕੀਤੀ ਪਿੰਡੋਂ?
ਮੈਂ ਸਰ 10 ਕਲਾਸਾਂ ਕੀਤੀਆਂ।
ਅੱਛਾ ਜੀ, 10ਵੀਂ ਤੱਕ।
ਜੀ, ਹਾਂਜੀ, 10ਵੀਂ।
ਉਸ ਤੋਂ ਬਾਅਦ ਫਿਰ ਇੱਥੇ ਫਰੀਦਕੋਟ ਸ਼ਹਿਰ ਚ ਆਇਆਂ ਨੂੰ ਕਿੰਨਾ ਕੁ ਚਿਰ ਹੋ ਗਿਆ ਜੀ?
ਸ਼ਹਿਰ ਵਿੱਚ ਆਇਆਂ ਨੂੰ ਮੈਨੂੰ 10-12 ਸਾਲ ਹੋ ਗਏ ਜੀ।
ਅੱਛਾ ਜੀ। ਤੇ ਨਾਲ ਨਾਲ ਕੋਈ ਜੌਬ ਵਗੈਰਾ ਕਰਦੇ ਆ ਜਾਂ ਕਿੱਦਾਂ ਹੋਰ?
ਨਹੀਂ, ਪ੍ਰਾਈਵੇਟ ਕੰਮ ਕੀਤਾ ਜੀ ਮੈਂ।
ਅੱਛਾ ਜੀ।
ਹਾਂ, ਪ੍ਰਾਈਵੇਟ ਕੰਮ ਕੀਤਾ ਮੈਂ।
ਠੀਕ ਆ।
ਜੌਬ ਨਹੀਂ ਕੀਤੀ ਮੈਂ। ਤੇ ਮੈਨੂੰ ਜਿਹੜਾ, ਜਦੋਂ ਮੈਂ ਫਰੀਦਕੋਟ ਆਇਆ, ਮੈਂ ਤਕਰੀਬਨ 86-87 ਦੇ ਵਿੱਚ ਫਰੀਦਕੋਟ ਆਇਆ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਫਿਰ ਤਾਂ ਕਾਫੀ ਸਾਲ ਹੋ ਗਏ, ਯਾਨੀ ਕਿ 14 ਸਾਲ ਉਹ ਉੱਧਰਲੇ ਲਾ ਲਓ ਤੇ 24 ਆਹ ਲਾ ਲਓ, 37-38 ਸਾਲ ਹੋ ਗਏ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਇਸ ਖੇਤਰ ਦੇ ਵਿੱਚ ਆ ਕੇ ਫਿਰ ਤੁਸੀਂ ਸਿੱਖਣਾ ਸ਼ੁਰੂ ਕੀਤਾ?
ਹਾਂਜੀ, ਬਿਲਕੁਲ।
ਇਹ ਕਿਹਨਾਂ ਕੋਲੋਂ ਸਿੱਖਿਆ ਜੀ?
ਮੇਰੇ ਉਸਤਾਦ ਮਨਜੀਤ ਸੰਧੂ ਸੁੱਖਣਵਾਲੇ ਜੀ।
ਵਾਹ ਜੀ ਵਾਹ।
ਹਾਂਜੀ, ਹਾਂਜੀ।
ਕਿਆ ਬਾਤ ਹੈ, ਬਹੁਤ ਵਧੀਆ ਗੀਤਕਾਰ ਔਰ ਬਹੁਤ ਵਧੀਆ ਗਾਇਕ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਸੱਭਿਆਚਾਰਕ ਨਾਲ ਸੰਬੰਧਿਤ ਸਾਰਾ ਕੁਝ ਗਾਇਆ ਉਹਨਾਂ ਜੋ ਵੀ, ਅੱਜ ਤੱਕ ਗਾਇਆ।
ਹਾਂਜੀ, ਹਾਂਜੀ,
ਸੋ ਪ੍ਰਮਾਤਮਾ ਉਹਨਾਂ ਨੂੰ ਸਿਹਤਯਾਬੀ, ਚੜ੍ਹਦੀ ਕਲਾ ਬਖਸ਼ੇ।
ਬਿਲਕੁਲ ਜੀ।
ਤੇ ਅੱਛਾ, ਉਹਨਾਂ ਦੇ ਨਾਲ ਫਿਰ ਰਹੇ, ਸਮਾਂ ਗੁਜ਼ਾਰਿਆ?
ਹਾਂਜੀ, ਮੈਂ ਉਹਨਾਂ ਦੀ 6-7 ਸਾਲ ਸੇਵਾ ਕੀਤੀ ਹੈ।
ਅੱਛਾ ਜੀ।
ਤੇ ਮੈਨੂੰ ਬੜੀ ਖੁਸ਼ੀ ਹੋਈ ਹੈ। ਮੈਂ ਮਨਜੀਤ ਸੰਧੂ ਸੁੱਖਣਵਾਲੀਆ ਉਹਨਾਂ ਦਾ ਸ਼ਾਗਿਰਦ ਹਾਂ ਤੇ ਉਹਨਾਂ ਦੀ ਉਂਗਲੀ ਫੜ ਕੇ ਮੈਂ ਚੱਲਿਆ। ਉਹਨਾਂ ਦੀ ਬਦੌਲਤ ਅੱਜ ਮੈਂ ਸਟੇਜਾਂ ਉੱਤੇ ਬਹੁਤ ਸਾਰਾ ਮੈਨੂੰ ਮਾਣ ਮਿਲਦਾ ਹੈ।
ਜੀ।
ਸੰਧੂ ਸਾਹਿਬ ਦੀ ਬਦੌਲਤ ਉਹਨਾਂ ਦੀ ਮੈਂ ਸੇਵਾ ਕੀਤੀ ਹੈ।
ਠੀਕ ਹੈ।
ਬਾਈ ਹਰਿੰਦਰ ਸੰਧੂ ਜੀ ਨਾਲ ਵੀ ਮੈਂ ਰਿਹਾ ਜੀ। ਹਾਂਜੀ, ਹਾਂਜੀ।
ਮਤਲਬ ਸੰਗਤ ਤੁਸੀਂ ਜਿਹੜੀ ਉਹ ਜਿਨ੍ਹਾਂ ਨੂੰ ਆਪਾਂ ਕਹਿ ਦਈਏ ਪੰਜਾਬੀ 'ਚ ਬਾਕਮਾਲ ਜਿਹੜੇ ਕਲਾਕਾਰ ਆ ਨਾ, ਹਰਿੰਦਰ ਸੰਧੂ ਸਾਹਿਬ ਵੀ ਨਿਰੋਲ ਸੱਭਿਆਚਾਰਕ ਗਾਉਂਦੇ ਆ, ਅੱਜ ਤੱਕ ਉਹਨਾਂ ਨੇ ਜੋ ਵੀ ਗਾਇਆ, ਤੇ ਉਹ ਵੀ ਕਮਾਲ ਦੇ ਗੀਤਕਾਰ ਵੀ ਆ, ਗਾਇਕ ਵੀ ਆ, ਔਰ ਅੱਜ ਕੱਲ੍ਹ ਸੰਗੀਤਕਾਰ ਵੀ ਨੇ ਉਹ, ਮਿਊਜ਼ਿਕ ਵੀ ਆਪ ਹੀ ਕਰਦੇ ਆ ਸਾਰਾ ਕੁਝ।
ਜੀ, ਹਾਂਜੀ। ਜੀ। ਹਾਂਜੀ, ਹਾਂਜੀ। ਬਿਲਕੁਲ। ਹਾਂਜੀ, ਹਾਂਜੀ। ਹਾਂਜੀ, ਹਾਂਜੀ। ਹਾਂਜੀ।
ਤੇ ਵਧੀਆ ਤੁਸੀਂ ਉਹਨਾਂ ਉਸਤਾਦ ਲੋਕਾਂ ਦੀ ਸੇਵਾ ਕੀਤੀ, ਤੁਸੀਂ ਸੰਗਤ ਮਾਣੀ। ਤੇ ਕੋਈ ਗੀਤ ਮੈਂ ਚਾਹੁੰਦਾ ਵੀ ਆਪਾਂ ਬਾਕੀ ਦੀ ਗੱਲਬਾਤ ਅੱਗੇ ਤੋਰਨ ਤੋਂ ਪਹਿਲਾਂ ਦੋ ਬੋਲ ਕਿਸੇ ਗੀਤ ਦੇ ਹੋ ਜਾਣ।
ਬਿਲਕੁਲ ਜੀ, ਬਿਲਕੁਲ ਸੁਣਾਵਾਂਗੇ। ਮੇਰੇ ਆਪਣੇ ਕਾਫੀ ਸਾਰੇ ਗੀਤ ਰਿਕਾਰਡ ਹੋਏ ਆ ਜੀ।
ਹਾਂਜੀ, ਉਹਨਾਂ ਚੋਂ ਕੋਈ ਆਉਣ।
ਉਹਨਾਂ ਦੇ ਵਿੱਚੋਂ ਮੇਰਾ ਸਭ ਤੋਂ ਇੱਕ ਫੇਵਰੇਟ ਗੀਤ ਸੀ ਜਿਹੜਾ ਮੈਂ ਜਲੰਧਰ ਤੋਂ ਸਟਾਰ ਨਾਈਟ ਤੇ ਵੀ ਮੈਂ ਗਾ ਕੇ ਆਇਆ।
ਅੱਛਾ ਜੀ।
ਹਾਂਜੀ, ਉਹਦੇ ਚ ਸੀਗਾ ਜੀ, ਮੈਂ ਦੋ ਬੋਲ ਸੁਣਾਉਣਾ। ਮੇਰੇ ਬਹੁਤ ਅੱਛੇ ਗੀਤਕਾਰ ਸਰਬਜੀਤ ਸਿੰਘ ਭਾਣਾ ਸਾਹਿਬ।
ਅੱਛਾ ਜੀ, ਤੁਹਾਡੇ ਪਿੰਡ।
ਉਹਨਾਂ ਦਾ ਗੀਤ, ਹਾਂਜੀ, ਮੇਰੇ ਪਿੰਡ ਦੇ, ਮੇਰੇ ਬਚਪਨ ਦੇ ਸਾਥੀ ਹੈ।
ਜੀ।
ਉਹਨਾਂ ਨੇ ਮੇਰਾ ਬਹੁਤ ਸਾਰਾ ਮੇਰਾ ਉਹਨਾਂ ਨੇ ਮਤਲਬ ਸਾਥ ਦਿੱਤਾ, ਅੱਜ ਵੀ ਦੇ ਰਹੇ ਆ।
ਠੀਕ ਆ।
ਤੇ ਉਹਨਾਂ ਦੇ ਬਹੁਤ ਸਾਰੇ ਮੈਂ ਗੀਤ ਗਾਏ ਆ ਜੀ।
ਜੀ।
ਉਹਨਾਂ ਦੇ ਵਿੱਚੋਂ ਇੱਕ ਮੇਰਾ ਰਿਕਾਰਡ ਗੀਤ ਸੀਗਾ, ਸੈਡ ਗੀਤ ਸੀਗਾ ਜੀ, ਮੈਂ ਗਾਇਆ ਉਹ।
ਜੀ।
ਮੈਂ ਉਹ ਤੁਹਾਨੂੰ ਦੋ ਬੋਲ ਸੁਣਾਉਣਾ ਉਹਦੇ।
ਜੀ, ਸੁਣਾਓ।
ਜਦੋਂ ਦੀ ਤੂੰ ਗਈ ਐ ਸਾਨੂੰ ਭੁੱਲ ਵੈਰਨੇ, ਜਦੋਂ ਦੀ ਤੂੰ ਗਈ ਐ ਸਾਨੂੰ ਭੁੱਲ ਵੈਰਨੇ, ਜ਼ਿੰਦਗੀ ਕੱਖਾਂ 'ਚ ਹੀ ਗਈ ਰੁਲ ਵੈਰਨੇ, ਹਾਏ ਜ਼ਿੰਦਗੀ ਕੱਖਾਂ 'ਚ ਹੀ ਗਈ ਰੁਲ ਵੈਰਨੇ। ਅੱਧ ਵਿਚਕਾਰੇ ਸਾਨੂੰ ਗਈ ਐਂ ਰੋੜ ਨੀ, ਗੈਰਾਂ ਨਾਲ ਲਈਆਂ ਨੇ ਪ੍ਰੀਤਾਂ ਜੋੜ ਨੀ। ਹਾਏ ਕਰ ਗਈ ਐਂ ਦੀਵਾ, ਹਾਏ ਕਰ ਗਈ ਐਂ ਦੀਵਾ ਸਾਡਾ ਗੁੱਲ ਵੈਰਨੇ, ਜ਼ਿੰਦਗੀ ਕੱਖਾਂ 'ਚ ਹੀ ਗਈ ਰੁਲ ਵੈਰਨੇ, ਹਾਏ ਜ਼ਿੰਦਗੀ ਕੱਖਾਂ 'ਚ ਹੀ ਗਈ ਰੁਲ ਵੈਰਨੇ।
ਵਾਹ ਜੀ ਵਾਹ। ਇਹ ਗੀਤ ਕਿੰਨੇ ਕੁ ਸਾਲ ਹੋ ਗਏ ਰਿਕਾਰਡ ਹੋਏ ਨੂੰ?
ਇਹਨੂੰ ਘੱਟੋ ਘੱਟ 15 ਸਾਲ ਦੇ ਨੇੜੇ ਤੇੜੇ ਹੋ ਗਏ
ਜੀ, ਉਦੋਂ ਤਾਂ ਦੌਰ ਇਹਨਾਂ ਗੀਤਾਂ ਵੈਸੇ ਇਦੋਂ 15 ਸਾਲਾਂ ਤੋਂ ਪਹਿਲਾਂ ਸੀ।
ਉਦੋਂ ਘੱਟ ਸੀ ਸਰ। ਹਾਂਜੀ।
ਇਹ ਵੀ ਉਸੇ ਪੱਧਰ ਦਾ ਗੀਤ ਆ।
ਬਿਲਕੁਲ ਜੀ, ਹਾਂਜੀ।
ਉਦੋਂ ਜਦੋਂ ਚੱਲਦਾ ਹੁੰਦਾ ਸੀ ਬਠਿੰਡਾ ਗਾਇਕੀ, ਹੈ ਨਾ, ਧਰਮਪ੍ਰੀਤ ਹੋਰੀਂ, ਹਰਦੇਵ ਮਾਹੀ ਨੰਗਲ ਹੋਰੀਂ।
ਹਾਂਜੀ। ਹਾਂਜੀ, ਹਾਂਜੀ।
ਉਦੋਂ ਦਾ ਇਹ ਗੀਤ ਆ, ਹੈ ਨਾ?
ਹਾਂਜੀ।
ਉਸ ਪੱਧਰ ਦਾ।
ਜੀ।
ਤੇ ਕਿੰਨੀਆਂ ਕੁ ਕੈਸਟਾਂ ਜਾਂ ਕੋਈ ਰਿਕਾਰਡਿੰਗਸ ਵਗੈਰਾ?
ਮੇਰੇ ਗੀਤ 35-40 ਗੀਤ ਰਿਕਾਰਡ ਹੋਏ ਆ ਜੀ ਮੇਰੇ।
ਇਹ ਕੈਸਟਾਂ ਦੇ ਰੂਪ ਚ ਆਏ ਜਾਂ ਸਿੰਗਲ ਟਰੈਕ ਆਏ?
ਨਹੀਂ, ਸਿੰਗਲ ਟਰੈਕ ਹੈ ਜੀ।
ਕੱਲਾ ਕੱਲਾ?
ਸਿੰਗਲ ਟਰੈਕ, ਹਾਂਜੀ, ਹਾਂਜੀ।
ਠੀਕ ਹੈ।
ਦੋ ਕੈਸਟਾਂ ਮੇਰੀਆਂ ਆਈਆਂ ਸੀਗੀਆਂ, ਜਿਹਦੇ ਵਿੱਚ ਇੱਕ ਮੈਂ ਗੁਲਦਸਤੇ ਦੇ ਵਿੱਚ ਗਾਇਆ ਸੀਗਾ।
ਅੱਛਾ ਜੀ।
ਭਾਣਾ ਸਾਹਿਬ ਦਾ ਲਿਖਿਆ ਹੋਇਆ ਗੀਤ ਸੀਗਾ ਜੀ।
ਅੱਛਾ ਜੀ।
ਸਾਡੀ ਤੇਰੇ ਬਾਝੋਂ ਜ਼ਿੰਦਗੀ ਉਦਾਸ ਸੋਹਣਿਆ।
ਅੱਛਾ।
ਤੇ ਉਸ ਤੋਂ ਬਾਅਦ ਮਤਲਬ ਮੇਰਾ ਇੱਕ ਦੋਸਤ ਸੀਗਾ, ਮੈਂ ਉਹਦੇ ਨਾਲ ਰਲ ਕੇ ਅਸੀਂ ਕੈਸਟ ਕੀਤੀ ਹੈ। ਅੱਛਾ। ਉਹਤੋਂ ਬਾਅਦ ਸਿੰਗਲ ਸਿੰਗਲ ਟਰੈਕ ਕਰਦਾ ਰਿਹਾ ਜੀ।
ਠੀਕ ਆ।
ਹਾਂਜੀ।
ਕਿੰਨੇ ਕੁ ਪ੍ਰੋਗਰਾਮ ਅੱਜ ਤੱਕ ਤੁਸੀਂ ਇਕੱਲਿਆਂ ਲਾਏ? ਇਹਦੋਂ ਪਹਿਲਾਂ ਮੈਂ ਪੁੱਛਿਆ ਵੀ ਤੁਸੀਂ ਦਫ਼ਤਰ ਜਦੋਂ ਹੁੰਦਾ ਸੀ, ਦਫ਼ਤਰਾਂ ਦਾ ਯੁੱਗ, ਇੰਟਰਨੈਟ ਦਾ ਜ਼ਮਾਨਾ ਨਹੀਂ ਸੀਗਾ, ਉਦੋਂ ਦਫ਼ਤਰ ਹੁੰਦੇ ਸੀ ਸਾਰੇ ਗਾਇਕਾਂ ਦੇ, ਹੈ ਨਾ?
ਹਾਂਜੀ, ਹਾਂਜੀ। ਹਾਂਜੀ।
ਮਾਰਕੀਟਾਂ ਹੁੰਦੀਆਂ ਹਰੇਕ ਸ਼ਹਿਰ 'ਚ ਵੱਡਿਆਂ 'ਚ।
ਬਿਲਕੁਲ ਜੀ, ਬਿਲਕੁਲ।
ਜਿਵੇਂ ਬਠਿੰਡਾ ਕਹਿ ਲਓ, ਲੁਧਿਆਣਾ, ਜਲੰਧਰ, ਅੰਮ੍ਰਿਤਸਰ।
ਜੀ ਸਰ।
ਤੁਸੀਂ ਵੀ ਕਿਤੇ ਦਫ਼ਤਰ ਰੱਖਿਆ?
ਹਾਂਜੀ, ਫਰੀਦਕੋਟ ਦਫ਼ਤਰ ਰੱਖਿਆ ਮੈਂ। ਬਲਵੀਰ ਬਸਤੀ ਤੇ ਸਾਡੇ ਕਲਾਕਾਰਾਂ ਦੇ ਸਾਰਿਆਂ ਦੇ ਦਫ਼ਤਰ ਹੁੰਦੇ ਸੀ।
ਅੱਛਾ ਜੀ।
ਮੈਂ ਵੀ ਉੱਥੇ ਦਫ਼ਤਰ ਰੱਖਿਆ ਉਹਦਾ।
ਠੀਕ, ਠੀਕ ਆ।
ਹਾਂਜੀ।
ਤੇ ਉਦੋਂ ਫਿਰ ਕੰਮ ਕੁੰਮ ਮਿਲਦਾ ਰਿਹਾ?
ਬਿਲਕੁਲ, ਬਹੁਤ ਵਧੀਆ ਜੀ। ਮੇਰੇ ਇਲਾਕੇ ਤੋਂ ਮੈਨੂੰ ਬਹੁਤ ਸਾਰਾ ਮਾਣ ਸਤਿਕਾਰ ਮਿਲਦਾ ਹੈ।
ਜੀ।
ਤੇ ਬਹੁਤ ਸਾਰੇ ਮੈਂ ਪ੍ਰੋਗਰਾਮ ਲਾਏ। ਮੈਂ ਨਵਜੋਤ ਰਾਣੀ, ਅੱਛਾ। ਉਹਨਾਂ ਨੇ ਮੇਰੇ ਨਾਲ ਸਟੇਜ ਤੇ ਕੰਮ ਕੀਤਾ ਜੀ।
ਜਿਹੜੇ ਰਮਲਾ ਸਾਹਿਬ?
ਹਾਂਜੀ, ਰਮਲਾ ਸਾਹਿਬ ਦੇ ਆ। ਅੱਛਾ ਜੀ। ਉਹਨਾਂ ਨੇ ਮੇਰੇ ਨਾਲ ਪਹਿਲਾਂ ਸਟੇਜ ਤੇ ਕੰਮ ਕੀਤਾ ਹੈ।
ਜੀ, ਜੀ, ਜੀ।
ਤੇ ਹੋਰ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਇਹਨਾਂ ਨੇ ਮੇਰੇ ਨਾਲ, ਅੱਜ ਵੀ ਇੱਕ ਮੋਗੇ ਤੋਂ ਕੁੜੀ ਪ੍ਰੀਤ ਕਮਲ ਹੈ।
ਠੀਕ ਹੈ।
ਉਹ ਮੇਰੇ ਨਾਲ ਸਟੇਜਾਂ ਤੇ ਜਾਂਦੀ ਹੈ।
ਅੱਛਾ, ਤੁਸੀਂ ਡਿਊਟ ਵੀ ਰਿਕਾਰਡ ਕਰਾਏ ਕੋਈ?
ਹਾਂਜੀ, ਬਿਲਕੁਲ ਜੀ।
ਅੱਛਾ ਜੀ।
ਹਾਂਜੀ।
ਡਿਊਟ ਗਾ ਕੇ ਵਧੀਆ ਲੱਗਦਾ ਜਾਂ ਸੋਲੋ ਗਾ ਕੇ, ਇਹ ਥੋੜ੍ਹਾ ਦੱਸੋ ਖਾਂ।
ਦੇਖੋ ਜੀ, ਮੈਂ ਜਿਹੜਾ ਮੈਨੂੰ ਅਸਲ ਤਾਂ ਖੁਸ਼ੀ ਮਿਲਦੀ ਸੀ ਸੋਲੋ ਗਾ ਕੇ।
ਠੀਕ ਆ।
ਪਰ ਅੱਜ ਮਜਬੂਰੀ ਬਣ ਗਈ ਕਲਾਕਾਰ ਦੀ, ਉਹਨੂੰ ਸਟੇਜ ਤੇ ਮਤਲਬ ਜਦੋਂ ਨਾਲ ਲੜਕੀ ਹੁੰਦੀ ਨਾ, ਤੇ ਥੋੜ੍ਹੀ ਜਿਹੀ ਲੋਕ ਜਿਹੜੀ ਜ਼ਿਆਦਾ ਮਹੱਤਤਾ ਦਿੰਦੇ ਆ। ਪਰ ਸਕੂਨ ਮੈਨੂੰ ਸੋਲੋ ਗਾ ਕੇ ਹੀ।
ਇਹ ਵੈਸੇ ਅੱਜ ਨਹੀਂ, ਇਹ ਸ਼ੁਰੂ ਤੋਂ ਹੀ ਆ ਇਹ।
ਹਾਂਜੀ, ਹਾਂਜੀ।
ਡਿਊਟ ਨੂੰ ਥੋੜ੍ਹਾ ਸਟੇਜ ਤੇ ਵੱਡੇ ਵੱਡੇ ਜਿਹੜੇ ਫਨਕਾਰ ਆਪਣੇ ਸਮੇਂ ਦੇ ਰਹੇ, ਉਹਨਾਂ ਨੂੰ ਵੀ ਚਾਹੇ ਉਹ ਸੋਲੋ ਹੀ ਗਾਉਂਦੇ ਸੀ, ਪਰ ਕੁੜੀ ਨੂੰ ਨਾਲ ਲੈ ਕੇ ਜਾਣਾ ਹੀ ਪੈਂਦਾ ਸੀ, ਹੈ ਨਾ?
ਹਾਂਜੀ।
ਇੱਕ ਦੋ ਗਾਣੇ ਗਾਉਣੇ ਹੀ ਪੈਂਦੇ ਸੀ ਉਹਨਾਂ ਨੂੰ ਵੀ।
ਬਿਲਕੁਲ।
ਜਿਹੜੇ ਤਾਂ ਜੋੜੀਆਂ ਪੱਕੀਆਂ ਸੀ ਜਾਂ ਡਿਊਟ ਦੇ ਵਿੱਚ ਹੀ ਪ੍ਰਚਲਿਤ ਹੋਏ, ਪ੍ਰਸਿੱਧ ਹੋਏ, ਉਹ ਤਾਂ ਹੈ ਹੀ ਸੀ।
ਹਾਂਜੀ। ਬਿਲਕੁਲ ਜੀ।
ਜਿਹੜਾ ਸੋਲੋ ਗਾਉਂਦਾ ਸੀ ਕਲਾਕਾਰ, ਉਹਨੂੰ ਵੀ ਨਾਲ, ਹੈ ਨਾ, ਲੜਕੀ ਸ਼ੁਰੂ ਤੋਂ ਹੀ ਖੜਨੀ ਪੈਂਦੀ ਰਹੀ ਕੋਈ ਨਾ ਕੋਈ।
ਹਾਂਜੀ। ਹਾਂਜੀ, ਹਾਂਜੀ।
ਤੇ ਤੁਹਾਡੇ ਨਾਲ ਅੱਜ ਕੱਲ੍ਹ ਪ੍ਰੀਤ ਕਮਲ ਦਾ ਜ਼ਿਕਰ
ਪ੍ਰੀਤ ਕਮਲ, ਹਾਂਜੀ, ਮੇਰੇ ਨਾਲ ਪ੍ਰੀਤ ਕਮਲ ਗਾ ਰਹੀ ਹੈ ਕੁੜੀ ਮੋਗੇ ਤੋਂ, ਬਹੁਤ ਸੋਹਣਾ ਮੇਰਾ ਮਤਲਬ ਸਹਿਯੋਗ ਦੇ ਰਹੀ ਹੈ, ਬਹੁਤ ਵਧੀਆ ਸਾਨੂੰ ਪਿਆਰ ਵੀ ਮਿਲਦਾ। ਅਸੀਂ ਜਦੋਂ ਮੇਲਿਆਂ ਦੇ ਵਿੱਚ ਜਾ ਕੇ ਗਾਉਂਦੇ ਹਾਂ।
ਜੀ।
ਰਾਤ ਵੀ ਮੇਰਾ ਪ੍ਰੋਗਰਾਮ ਸੀਗਾ ਜਲਾਲਾਬਾਦ ਤੋਂ।
ਅੱਛਾ।
ਤੇ ਉੱਥੋਂ ਮੈਂ ਆਇਆ ਜੀ।
ਠੀਕ ਆ। ਇਹ ਹੁਣ ਫਿਰ ਕੰਮ ਕਾਰ ਨਿਕਲਦਾ?
ਬਿਲਕੁਲ ਜੀ।
ਅੱਛਾ ਜੀ।
ਬਿਲਕੁਲ।
ਤੇ ਮਤਲਬ ਕਹਿ ਲਈਏ ਵੀ ਦਾਲ ਫੁਲਕਾ ਚੱਲੀ ਜਾਂਦਾ ਵਧੀਆ, ਹੈ ਨਾ?
ਨਹੀਂ, ਬਹੁਤ ਵਧੀਆ ਚੱਲੀ ਜਾਂਦੀ। ਬਹੁਤ ਸਾਰਾ ਮੈਨੂੰ ਮਾਣ ਸਤਿਕਾਰ ਮਿਲਦਾ ਹੈ। ਮੇਰੇ ਨੇੜੇ ਨੇੜੇ ਪਿੰਡਾਂ ਤੋਂ ਹੋਰ ਵੀ ਬਹੁਤ ਸਾਰੇ ਪ੍ਰੋਗਰਾਮ ਕਾਫੀ ਮੇਰੇ ਬੁੱਕ ਹੋ ਕੇ ਵੀ ਮੈਂ ਗੀਤ ਆਪਣਾ ਗਾਇਆ ਜੀ।
ਠੀਕ ਆ।
ਹਾਂ, ਬਹੁਤ ਵਧੀਆ ਮਿਲਦਾ ਜੀ।
ਮਤਲਬ ਵੀ ਅੱਜ ਵੀ ਪੂਰੇ ਤੁਸੀਂ ਸਰਗਰਮੀ ਦੇ ਨਾਲ ਲੱਗੇ ਹੋ, ਚਾਹੇ ਤੁਸੀਂ, ਮਤਲਬ ਤੁਸੀਂ ਦੱਸਿਆ ਵੀ ਮੈਨੂੰ ਇੰਨੇ ਸਾਲ ਹੋ ਗਏ, ਤੇ ਇੰਨੇ ਗੀਤ ਰਿਕਾਰਡ ਹੋ ਗਏ, 40 ਤੁਹਾਡੇ, ਹੈ ਨਾ, ਲਗਭਗ।
ਹਾਂਜੀ। ਹਾਂਜੀ।
ਤੇ ਤੁਸੀਂ ਸਰਗਰਮ ਹੋ, ਤੇ ਫਿਰ ਕੋਈ ਗੀਤ ਸਾਡੇ ਦਰਸ਼ਕਾਂ ਦੀ ਨਜ਼ਰ ਕਰ ਦਿਓ।
ਹਾਂ, ਬਿਲਕੁਲ ਜੀ। ਮੇਰਾ ਹੁਣ ਨਵਾਂ ਨਾ, ਮਤਲਬ ਕਿ ਗੀਤ ਇੱਕ ਆ ਰਿਹਾ ਹੈ। ਹੁਣ ਬਦਲ ਗਏ ਕਿਰਦਾਰ ਤੇ ਸੋਹਣੇ ਯਾਰ, ਜ਼ਮਾਨਾ ਪੈਸੇ ਦਾ ਮਿੱਤਰੋ। ਅੱਛਾ। ਖਾਈ ਜਾਂਦੀ ਖੇਤ ਨੂੰ ਵਾੜ ਤੇ ਚੌਂਕੀਦਾਰ ਹੀ ਲਾਉਂਦਾ ਪਾੜ, ਜ਼ਮਾਨਾ ਪੈਸੇ ਦਾ ਮਿੱਤਰੋ।
ਇਹ ਰਿਕਾਰਡ ਹੋ ਗਿਆ ਜੀ?
ਨਹੀਂ, ਰਿਕਾਰਡ ਅਜੇ ਕਰਾਉਣਾ ਜੀ।
ਕਰਾਉਣਾ ਹੈ, ਅੱਛਾ ਜੀ। ਹਾਂਜੀ। ਵਧੀਆ, ਵਧੀਆ ਲੋਕ ਤੱਥ ਆ, ਮੈਂ ਤਾਂ ਬਹੁਤ ਵਧੀਆ।
ਹਾਂਜੀ, ਲੋਕ ਤੱਥ ਆ ਜੀ। ਹਾਂਜੀ।
ਸੁਣਾਓ ਸਾਡੇ ਦਰਸ਼ਕਾਂ ਨੂੰ ਜ਼ਰਾ।
ਹੁਣ ਬਦਲ ਗਏ ਕਿਰਦਾਰ ਤੇ ਸੋਹਣੇ ਯਾਰ, ਜ਼ਮਾਨਾ ਪੈਸੇ ਦਾ ਮਿੱਤਰੋ।
ਹੁਣ ਬਦਲ ਗਏ ਕਿਰਦਾਰ ਤੇ ਸੋਹਣੇ ਯਾਰ, ਜ਼ਮਾਨਾ ਪੈਸੇ ਦਾ ਮਿੱਤਰੋ। ਖਾਈ ਜਾਂਦੀ ਖੇਤ ਨੂੰ ਵਾੜ ਤੇ ਚੌਕੀਦਾਰ ਹੀ ਲਾਉਂਦਾ ਪਾੜ। ਜ਼ਮਾਨਾ, ਜ਼ਮਾਨਾ ਪੈਸੇ ਦਾ ਮਿੱਤਰੋ, ਜ਼ਮਾਨਾ ਪੈਸੇ ਦਾ ਮਿੱਤਰੋ। ਜਿਨ੍ਹਾਂ ਦੇ ਲਈ ਮੰਗੀਆਂ ਸੁੱਖਾਂ, ਛੱਡ ਗਏ ਮਾਪਿਆਂ ਨੂੰ ਵਿੱਚ ਦੁੱਖਾਂ। ਜਿਨ੍ਹਾਂ ਦੇ ਲਈ ਮੰਗੀਆਂ ਸੁੱਖਾਂ, ਛੱਡ ਗਏ ਮਾਪਿਆਂ ਨੂੰ ਵਿੱਚ ਦੁੱਖਾਂ, ਛੱਡ ਗਏ ਮਾਪਿਆਂ ਨੂੰ ਵਿੱਚ ਦੁੱਖਾਂ। ਜ਼ਮਾਨਾ ਪੈਸੇ ਦਾ ਮਿੱਤਰੋ। ਉਹ ਖਾਈ ਜਾਂਦੀ ਖੇਤ ਨੂੰ ਵਾੜ ਤੇ ਚੌਕੀਦਾਰ ਹੀ ਲਾਉਂਦਾ ਪਾੜ। ਜ਼ਮਾਨਾ ਪੈਸੇ ਦਾ ਮਿੱਤਰੋ, ਜ਼ਮਾਨਾ ਪੈਸੇ ਦਾ ਮਿੱਤਰੋ।
ਵਾਹ ਜੀ ਵਾਹ, ਬਹੁਤ ਵਧੀਆ ਸੱਚੀਆਂ ਸੁੱਚੀਆਂ ਗੱਲਾਂ। ਹਾਂਜੀ। ਤੁਸੀਂ ਉਸਤਾਦ ਬਣਾਇਆ ਮਨਜੀਤ ਸੰਧੂ ਜੀ ਸੁੱਖਣਵਾਲੀਆ ਜੀ ਨੂੰ, ਹੈ ਨਾ?
ਹਾਂਜੀ।
ਉਹਨਾਂ ਤੋਂ ਬਾਅਦ ਤੁਸੀਂ ਜ਼ਿਕਰ ਕੀਤਾ ਹਰਿੰਦਰ ਸੰਧੂ ਸਾਹਿਬ ਦੇ ਨਾਲ ਵੀ ਤੁਸੀਂ ਸੰਗਤ ਕੀਤੀ।
ਬਿਲਕੁਲ ਜੀ, ਬਿਲਕੁਲ।
ਤੇ ਇਹਨਾਂ ਤੋਂ ਇਲਾਵਾ ਹੋਰ ਵੀ ਕਿਸੇ ਗਾਇਕ ਤੋਂ ਪ੍ਰਭਾਵਿਤ ਹੋ?
ਹਾਂਜੀ, ਮੈਂ ਮੁਹੰਮਦ ਸਦੀਕ ਸਾਹਿਬ, ਵਾਹ। ਉਹਨਾਂ ਦਾ ਬਹੁਤ ਫੈਨ ਹਾਂ।
ਅੱਛਾ ਜੀ।
ਉਹਨਾਂ ਦੇ ਬਹੁਤ ਸਾਰੇ ਮੈਂ ਗੀਤ ਗਾਏ।
ਅੱਛਾ, ਉਹਨਾਂ ਦੇ ਸਟੇਜਾਂ ਤੇ ਗਾਉਂਦੇ ਹੋ?
ਹਾਂਜੀ, ਉਹਨਾਂ ਦੇ ਸਟੇਜਾਂ ਤੇ ਗਾਏ ਆ। ਹਾਂਜੀ, ਅੱਜ ਦੁਗਾਣੇ ਵੀ ਉਹਨਾਂ ਦੇ ਗਾਈ ਦੇ ਆ, ਸੋਹਲ ਬਹੁਤ ਸਾਰੇ ਗੀਤ ਉਹਨਾਂ ਦੇ।
ਕੋਈ ਦੁਗਾਣੇ ਨੂੰ ਤੁਸੀਂ ਆਪਣੇ ਮੁੰਡੇ ਵਾਲੇ ਬੋਲ ਹੀ ਸਦੀਕ ਸਾਹਿਬ ਦਾ ਡਿਊਟ ਜਿਹੜਾ, ਉਹਨੂੰ ਸਾਡੇ ਦਰਸ਼ਕਾਂ ਦੀ ਨਜ਼ਰ ਕਰੋ ਖਾਂ।
ਹਾਂਜੀ, ਉਹ ਸੁਣਾਉਣਾ ਸੀ ਤੁਹਾਨੂੰ।
ਹਾਂਜੀ।
ਚਰਖੀ ਰੰਗੀਲੀ ਦਰਵਾਜ਼ੇ ਵਿੱਚ ਲਾ ਕੇ, ਚਰਖੀ ਰੰਗੀਲੀ ਦਰਵਾਜ਼ੇ ਵਿੱਚ ਲਾ ਕੇ, ਪਾਵੇਂ ਤਕਲੇ ਤੇ ਲੰਮੇ ਲੰਮੇ ਤੰਦ ਨੀ, ਰਹੀਂ ਬਚ ਕੇ ਹਾਨਣੇ, ਹੋਰ ਨਾ ਚੜ੍ਹਾ ਦੀਂ ਕਿਤੇ ਚੰਦ ਨੀ, ਰਹੀਂ ਬਚ ਕੇ ਹਾਨਣੇ, ਹੋਰ ਨਾ ਚੜ੍ਹਾ ਦੀਂ ਕਿਤੇ ਚੰਦ ਨੀ, ਰਹੀਂ ਬਚ ਕੇ ਹਾਨਣੇ। ਹੋ ਵੇਖੀਂ ਕਿਤੇ ਬਹਿ ਨਾ ਜਾਈਂ ਨਜ਼ਰਾਂ ਲਵਾ ਕੇ ਨੀ, ਚੰਨ ਜਿਹੇ ਮੁਖੜੇ ਨੂੰ ਰੱਖੀਏ ਛੁਪਾ ਕੇ ਨੀ। ਹੋ ਵੇਖੀਂ ਕਿਤੇ ਬਹਿ ਨਾ ਜਾਈਂ ਨਜ਼ਰਾਂ ਲਵਾ ਕੇ ਨੀ, ਚੰਨ ਜਿਹੇ ਮੁਖੜੇ ਨੂੰ ਰੱਖੀਏ ਛੁਪਾ ਕੇ ਨੀ। ਮੇਰੀ ਮੱਤ ਦਿੱਤੀ ਤੇਰੇ ਕਿਤੇ ਕੰਮ ਆਊ, ਮੇਰੀ ਮੱਤ ਦਿੱਤੀ ਤੇਰੇ ਕਿਤੇ ਕੰਮ ਆਊ, ਰੱਖੀਂ ਕਰਕੇ ਗਲੀ ਦਾ ਬੂਹਾ ਬੰਦ ਨੀ। ਓ ਰਹੀਂ ਬਚ ਕੇ ਹਾਨਣੇ, ਹੋਰ ਨਾ ਚੜ੍ਹਾ ਦੀਂ ਕਿਤੇ ਚੰਦ ਨੀ। ਓ ਰਹੀਂ ਬਚ ਕੇ ਹਾਨਣੇ, ਹੋਰ ਨਾ ਚੜ੍ਹਾ ਦੀਂ ਕਿਤੇ ਚੰਦ ਨੀ। ਓ ਰਹੀਂ ਬਚ ਕੇ ਹਾਨਣੇ।
ਵਾਹ ਜੀ ਵਾਹ, ਵਧੀਆ ਵਧੀਆ ਗਾਇਆ ਤੁਸੀਂ।
ਹਾਂਜੀ।
ਤੇ ਤੁਹਾਡੇ ਫਰੀਦਕੋਟ ਦੇ ਵਿੱਚ ਵੀ, ਇਹ ਸਦੀਕ ਸਾਹਿਬ ਦਾ ਜ਼ਿਕਰ ਕਰਤਾ ਤੁਸੀਂ ਵੀ ਮੈਂ ਪ੍ਰਭਾਵਿਤ ਉਹਨਾਂ ਤੋਂ ਵੀ, ਉਹਨਾਂ ਦੇ ਗਾਣੇ ਵੀ ਗਾਉਣਾ ਤੁਸੀਂ, ਸੁਣਾਇਆ ਵੀ।
ਹਾਂਜੀ।
ਤੁਹਾਡੇ ਫਰੀਦਕੋਟ ਦੇ ਵਿੱਚ ਪੁਰਾਣੇ ਕਲਾਕਾਰਾਂ ਚੋਂ ਵੱਡੇ ਵੱਡੇ ਫਨਕਾਰ ਇੱਥੋਂ ਦੇ ਹੋਏ ਆ, ਕਰਤਾਰ ਰਮਲਾ ਸਾਹਿਬ ਦਾ ਜ਼ਿਕਰ ਕਰਦਿਆਂ ਮੈਂ।
ਬਿਲਕੁਲ ਜੀ, ਹਾਂਜੀ।
ਤੇ ਅੱਜ ਵੀ ਕੁਲਵਿੰਦਰ ਕੰਵਲ ਸਾਹਿਬ ਆ ਇੱਥੇ।
ਹਾਂਜੀ।
ਤੇ ਉਹਨਾਂ ਦੇ ਨਾਲ ਕਦੇ ਰਮਲਾ ਸਾਹਿਬ ਨਾਲ ਵਿਚਰਨ ਦਾ ਮੌਕਾ ਬਣਿਆ?
ਹਾਂਜੀ, ਮਿਲਿਆ ਜੀ, ਮਿਲਿਆ।
ਅੱਛਾ, ਬਿਲਕੁਲ। ਉਹਨਾਂ ਨੂੰ ਮਿਲਦੇ ਗਿਲਦੇ ਕੋਈ ਯਾਦ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਹਾਂਜੀ, ਮਿਲੇ। ਪੁਰਾਣੀ ਯਾਦ, ਰਮਲਾ ਸਾਹਿਬ ਨਾਲ ਜੀ, ਅਸੀਂ ਫਰੀਦਕੋਟ ਦੇ ਵਿੱਚ ਰਮਲਾ ਸਾਹਿਬ ਆਪਣੇ ਬਲੀ ਬਸਤੀ ਦੇ ਵਿੱਚ ਅਸੀਂ ਇੱਕ ਜਗ੍ਹਾ ਤੇ ਬੈਠੇ ਕੋਠੀ ਦੇ ਵਿੱਚ।
ਅੱਛਾ ਜੀ।
ਤੇ ਬੜਾ ਮੈਨੂੰ ਸਕੂਨ ਮਿਲਿਆ ਕਿਉਂਕਿ ਅਸੀਂ ਛੋਟੇ ਹੁੰਦੇ ਉਹਨਾਂ ਦੇ ਗੀਤ ਸੁਣਦੇ ਹੁੰਦੇ ਸੀ।
ਜੀ, ਜੀ, ਜੀ।
ਪਰ ਜਦੋਂ ਉਹਨਾਂ ਨੂੰ ਮਿਲੇ, ਉਹਨਾਂ ਦੀ ਸੰਗਤ ਕੀਤੀ, ਹਾਂ, ਤਾਂ ਬਹੁਤ ਸਾਰੀਆਂ ਗੱਲਾਂ ਸਿੱਖਣ ਨੂੰ ਉਹਨਾਂ ਤੋਂ ਮਿਲੀਆਂ।
ਅੱਛਾ ਜੀ।
ਤੇ ਮੈਂ ਉਹਨਾਂ ਦੇ ਵੀ ਗੀਤ ਸਟੇਜ ਤੇ ਗਾ ਰਹਿਣਾ, ਗਾਣੇ ਵੀ ਗਾਏ ਆ, ਸੋਲੋ ਵੀ ਗਾਏ ਉਹਨਾਂ ਦੇ।
ਉਹਨਾਂ ਦਾ ਵੀ ਗੀਤ ਆਉਣ ਦਿਓ ਫਿਰ। ਹਾਂਜੀ। ਰਮਲਾ ਸਾਹਿਬ ਦਾ ਵੀ।
ਰਮਲਾ ਸਾਹਿਬ ਦਾ ਗੀਤ ਹੈ ਜੀ। ਹੋ ਕਾਲਜ ਵਿੱਚ ਮਾਰਾਂ ਗੇੜਾ, ਦੇਖਣ ਨੂੰ ਮੁਖੜਾ ਤੇਰਾ, ਕਾਲਜ ਵਿੱਚ ਮਾਰਾਂ ਗੇੜਾ, ਦੇਖਣ ਨੂੰ ਮੁਖੜਾ ਤੇਰਾ, ਕਿੱਥੇ ਜਾ ਬਹਿ ਗਈ ਨੀ, ਸੁਪਨਾ ਹੋ ਗਈ ਪਾਲੀਏ, ਓ ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ, ਓ ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ। ਵਾਹ। ਹੋ ਕਾਲਜ ਵਿੱਚ ਪੁੱਛਦਾ ਰਹਿੰਦਾ, ਦੇਖੀ ਨੀ ਪਾਲੀ ਮੇਰੀ, ਕਾਲਜ ਵਿੱਚ ਪੁੱਛਦਾ ਰਹਿੰਦਾ, ਦੇਖੀ ਨੀ ਪਾਲੀ ਮੇਰੀ, ਕੁੜੀਆਂ ਨੇ ਵੰਨ ਸਵੰਨੀਆਂ, ਦਿਸਦੀ ਨੀ ਸੂਰਤ ਤੇਰੀ। ਓ ਮਿੱਤਰਾਂ ਦੀ ਜਿੰਦ ਵੈਰਣੇ, ਮਿੱਤਰਾਂ ਦੀ ਜਿੰਦ ਵੈਰਣੇ, ਵਖਤਾਂ ਵਿੱਚ ਪੈ ਗਈ ਨੀ, ਸੁਪਨਾ ਹੋ ਗਈ ਪਾਲੀਏ, ਹਾਏ ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ।
ਵਾਹ ਜੀ ਵਾਹ, ਖੂਬ ਗਾਇਆ, ਵਧੀਆ ਗਾਇਆ ਤੁਸੀਂ।
ਹਾਂਜੀ।
ਕੈਸਟਾਂ ਦੀ ਵੀ ਤੁਸੀਂ ਗੱਲ ਕੀਤੀ ਵੀ ਇੱਕ ਦੋ ਕੈਸਟਾਂ ਵੀ ਆਈਆਂ, ਹੈ ਨਾ?
ਹਾਂਜੀ।
ਉਹ ਜ਼ਮਾਨਾ ਤਾਂ ਬੀਤ ਗਿਆ ਕਦੋਂ ਦਾ। ਬਿਲਕੁਲ। ਜਦੋਂ ਕੈਸਟ ਹੁੰਦੀ ਸੀ, ਕੰਪਨੀ ਰਿਕਾਰਡ ਕਰਦੀ ਸੀ, ਇੱਕ ਥੋੜ੍ਹੀ ਜਿਹੀ ਚੱਲ ਜਾਂਦੀ ਸੀ, ਦੂਸਰੀ ਵਾਰੀ ਕਲਾਕਾਰ ਤੱਕ, ਗਾਇਕ ਤੱਕ ਉਹ ਆਪ ਪਹੁੰਚ ਕਰ ਲੈਂਦੇ ਸੀ, ਹੈ ਨਾ ਵੀ, ਹਾਂਜੀ, ਆਓ ਵੀ ਤੁਹਾਨੂੰ ਰਿਕਾਰਡ ਕਰੀਏ।
ਹਾਂਜੀ, ਹਾਂਜੀ।
ਤੇ ਉਹ ਖਰਚਾ ਵੀ ਕੋਲੋਂ ਲਾਉਂਦੇ ਹੁੰਦੇ ਸੀ ਉਦੋਂ ਕੰਪਨੀ ਦੇ, ਕੋਈ ਨਾ ਕੋਈ ਨਗਦਨਾਮਾ ਗਾਇਕ ਨੂੰ ਵੀ ਦਿੰਦੇ ਸੀ।
ਮਿਲਦਾ ਸੀ, ਹਾਂਜੀ।
ਤੇ ਅੱਜ ਕੱਲ੍ਹ ਫਿਰ ਜਿਹੜੇ ਉਸ ਤੋਂ ਬਾਅਦ ਤੁਸੀਂ ਜਿੰਨੇ ਵੀ ਗੀਤ ਰਿਕਾਰਡ ਕੀਤੇ, ਇਹ ਸਾਰੇ ਫਿਰ ਖਰਚਾ ਕੋਲੋਂ ਹੀ ਜਾਂ ਕੋਈ ਪ੍ਰੋਡਿਊਸਰ ਕੰਪਨੀ ਕੋਈ ਮਿਲ ਜਾਂਦੀ ਆ?
ਨਹੀਂ ਸਰ, ਮੇਰੇ ਦੋਸਤ ਮਿੱਤਰ, ਮੇਰੇ ਜਿਹੜੇ ਸੱਜਣ ਮਿੱਤਰ ਜਿਨ੍ਹਾਂ ਨੇ ਗੀਤਕਾਰ ਵੀ ਸੀ, ਉਹਨਾਂ ਨੇ ਮੇਰੀ ਬਹੁਤ ਵਧੀਆ ਹੈਲਪ ਕੀਤੀ ਹੈ।
ਅੱਛਾ ਜੀ।
ਬਾਈ ਕਸ਼ਮੀਰ ਚੰਦੜ ਜੀ, ਸਰਬਜੀਤ ਭਾਣਾ, ਪਿੰਦਰ ਸਿੱਖਾਂ ਵਾਲਾ, ਉਹਨਾਂ ਨੇ ਮੈਨੂੰ ਬਹੁਤ ਮਾਣ ਕੀਤਾ।
ਅੱਛਾ ਜੀ।
ਠੀਕ ਹੈ। ਤੇ ਮੇਰੀ ਉਹਨਾਂ ਨੇ ਹੈਲਪ ਵੀ ਕੀਤੀ ਹੈ।
ਹੋਰ ਉਹਨਾਂ ਤੋਂ ਇਲਾਵਾ?
ਉਹਨਾਂ ਤੋਂ ਇਲਾਵਾ ਬਾਈ ਸੇਖੋਂ ਜੰਡਵਾਲੀਆ, ਬਹੁਤ ਅੱਛੇ ਨਾਮਵਰ ਗੀਤਕਾਰ ਆ। ਹਾਂ, ਮੈਂ ਉਹਨਾਂ ਦੇ ਵੀ ਗੀਤ ਗਾਏ, ਉਹਨਾਂ ਨੇ ਵੀ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ।
ਅੱਛਾ ਜੀ।
ਜਦੋਂ ਵੀ ਕਿਤੇ ਮਿਲਦੇ ਆ, ਹਾਂਜੀ, ਆਪਦੇ ਛੋਟੇ ਭਰਾਵਾਂ ਵਾਂਗੂ ਸਾਨੂੰ ਉਹ ਪਿਆਰ ਕਰਦੇ ਆ।
ਠੀਕ ਹੈ।
ਤੇ ਅੱਜ ਜਿਹੜੇ ਨਵੇਂ ਗੀਤ ਮੈਂ, ਸਾਡੇ ਨਾਮਵਰ ਹਸਤੀ ਹੈ ਸਰਦਾਰ ਸੁਖਵੰਤ ਸਿੰਘ ਜੀ ਕਿੰਗਰਾ ਸਾਹਿਬ।
ਸੁਖਵੰਤ ਕਿੰਗਰਾ ਜੀ।
ਸੁਖਵੰਤ ਕਿੰਗਰਾ ਜੀ।
ਕੰਮਿਆਣਾ।
ਹਾਂ, ਕੰਮਿਆਣੇ ਹੈ। ਠੀਕ ਹੈ। ਉਹਨਾਂ ਦੇ ਵੀ ਮੈਂ ਗੀਤ ਨਵੇਂ ਰਿਕਾਰਡ ਕਰ ਰਿਹਾ ਜੀ।
ਅੱਛਾ ਜੀ।
ਹਾਂਜੀ।
ਸ਼ਮਸ਼ੇਰ ਜੀ, ਸੱਭਿਆਚਾਰਕ ਮੇਲੇ ਅੱਜ ਹੋ ਰਹੇ ਆ, ਹੈ ਨਾ, ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਜਗ੍ਹਾ ਜਗ੍ਹਾ ਲੱਗਦੇ ਆ।
ਬਿਲਕੁਲ।
ਤੇ ਤੁਸੀਂ ਵੀ ਜਾਂਦੇ ਹੋ ਉੱਥੇ, ਮਤਲਬ ਤੁਸੀਂ ਉੱਥੇ ਜਾਂਦੇ ਹੋ ਜਿੱਥੇ ਬੁਲਾਇਆ ਜਾਂਦਾ, ਜਾਂ ਫਿਰ ਵੱਡਿਆਂ ਮੇਲਿਆਂ ਤੇ ਕਈ ਵਾਰੀ ਬੰਦਾ ਚਾਹੁੰਦਾ ਵੀ ਯਾਰ ਇੱਥੇ ਮੈਂ ਇੱਕ ਗਾਣਾ ਹੀ ਗਾ ਲਿਆ ਤੇ ਮੇਰੀ ਪਛਾਣ ਦਾ ਦਾਇਰਾ ਜਿਹੜਾ ਵਧੂਗਾ।
ਬਿਲਕੁਲ।
ਉੱਦਾਂ ਤੁਸੀਂ ਵੀ ਚਲੇ ਜਾਂਦੇ ਹੋ ਕਦੇ?
ਨਹੀਂ ਸਰ, ਮੈਂ ਬਿਲਕੁਲ ਜਿੱਥੇ ਮੈਨੂੰ ਕੋਈ ਪਿਆਰ ਸਤਿਕਾਰ ਦਿੰਦਾ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਉੱਥੇ ਜਾਣਾ ਚਾਹੀਦਾ ਹੈ।
ਇਹ ਗੱਲ ਤਾਂ
ਜਿੱਥੋਂ ਬੰਦਾ ਬਿਨ ਬੁਲਾਏ ਤੋਂ ਉੱਥੇ ਜਾਵੇ, ਜੀ। ਉੱਥੇ ਦੇਖੋ, ਕਲਾਕਾਰ ਕੋਲ ਇੱਕ ਪਰਮਾਤਮਾ ਦੀ ਦਿੱਤੀ ਹੋਈ ਦਾਤ ਹੈ ਕਲਾਕਾਰ ਨੂੰ। ਬਿਨ ਬੁਲਾਏ ਤੋਂ ਜਾਣਾ, ਜੀ, ਉੱਥੇ ਮੈਂ ਨਹੀਂ ਚੰਗਾ ਸਮਝਦਾ। ਜੇ ਕੋਈ ਬੁਲਾਉਂਦਾ ਹੈ, ਭਲਾ ਉੱਥੇ ਇੱਕ ਗੀਤ ਦਾ ਟਾਈਮ ਮਿਲੇ, ਜੀ, ਉੱਥੇ ਜਾਣਾ ਚਾਹੀਦਾ ਹੈ।
ਬਿਲਕੁਲ ਸਹੀ ਗੱਲ ਆ। ਸੋ ਦਰਸ਼ਕੋ, ਅੱਜ ਦੀਆਂ ਇਹ ਗੱਲਾਂ ਬਾਤਾਂ ਮੈਨੂੰ ਉਮੀਦ ਆ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਇਹ ਸ਼ਮਸ਼ੇਰ ਭਾਣਾ ਜੀ ਦੇ ਨਾਲ ਅਸੀਂ ਚੰਦ ਗੱਲਾਂ ਕੀਤੀਆਂ ਉਹਨਾਂ ਦੇ ਗਾਇਕੀ ਸਫ਼ਰ ਬਾਰੇ।
ਭਾਣਾ ਜੀ, ਪਰਮਾਤਮਾ ਅੱਗੇ ਦੁਆ ਕਰਦੇ ਹਾਂ, ਤੁਸੀਂ ਆਪਣੇ ਖੇਤਰ ਦੇ ਵਿੱਚ ਹੋਰ ਬੁਲੰਦੀਆਂ ਨੂੰ ਛੂਹੋ, ਆਪਣੇ ਗਾਣੇ ਜਿਹੜੇ ਵੱਧ ਤੋਂ ਵੱਧ ਰਿਕਾਰਡ ਕਰੋ, ਲੋਕਾਂ ਤੱਕ ਪਹੁੰਚਣ, ਲੋਕ ਤੁਹਾਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹਿਣ। ਬਹੁਤ ਮਿਹਰਬਾਨੀ, ਤੁਸੀਂ ਸਾਡੇ ਪ੍ਰੋਗਰਾਮ ਦੇ ਵਿੱਚ ਆਏ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣੇ। ਬਹੁਤ ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।